ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਗੁਰੂ ਜੀ ਦੁਆਰਾ ਮਰਦਾਨੇ ਦੀ ਧੀ ਦੇ ਵਿਆਹ ਲਈ ਕੀਤੀ ਮਦਦ ਦਾ ਬਿਆਨ ਕਰਾਂਗੇ। ਮਰਦਾਨਾ ਕੁਝ ਚਿਰ ਤੋਂ ਤਲਵੰਡੀ ਰਹਿ ਰਿਹਾ ਸੀ ਅਤੇ ਫਿਰ ਸੁਲਤਾਨਪੁਰ ਆ ਗਿਆ। ਆ ਕੇ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ। ਸਤਿਗੁਰੂ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਿਆਰ ਦੇ ਕੇ ਉਠਾਲਿਆ ਅਤੇ ਸੁੱਖ ਸਾਂਦ ਪੁੱਛੀ। ਫਿਰ ਗੁਰੂ ਜੀ ਨੇ ਪੁੱਛਿਆ ਕਿ ਰਾਏ ਬੁਲਾਰ ਠੀਕ ਹੈ? ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, ਸੁਖੀ ਹੈ, ਪਰ ਆਪ ਜੀ ਨੂੰ ਬਹੁਤ ਯਾਦ ਕਰਦਾ ਹੈ ਤੇ ਨੈਣ ਭਰ ਆਉਂਦੇ ਹਨ। ਆਖਦਾ ਹੈ, ਸ਼ੁਕਰ ਹੈ ਰੱਬ ਦਾ ਬਾਲਕ ਹੁਣ ਅੰਗਾਂ ਸਾਕਾਂ ਤੋਂ ਦੂਰ ਸਤਾਇਆ ਨਹੀਂ ਜਾ ਰਿਹਾ, ਰੱਬ ਦੀ ਮੌਜ ਵਿੱਚ ਮਸਤ ਹੈ। ਫਿਰ ਗੁਰੂ ਜੀ ਨੇ ਆਪਣੇ ਮਾਤਾ ਪਿਤਾ ਜੀ ਅਤੇ ਘਰ-ਬਾਰ ਦੀ ਸੁੱਖ ਸਾਂਦ ਪੁੱਛੀ। ਮਰਦਾਨੇ ਨੇ ਦੱਸਿਆ ਕਿ ਸਾਰੇ ਠੀਕ ਹਨ, ਸੁਖੀ ਹਨ। ਫਿਰ ਗੁਰੂ ਜੀ ਨੇ ਪੁੱਛਿਆ, ਤੂੰ ਕਾਫੀ ਚਿਰ ਲਾ ਕੇ ਆਇਆ ਹੈ, ਕੁਛ ਕੰਮ-ਕਾਜ ਦੱਸ। ਤਦ ਮਰਦਾਨੇ ਨੇ ਕਿਹਾ ਕਿ ਸਭ ਵਧੀਆ ਚੱਲ ਰਿਹਾ ਹੈ, ਪਰ ਹੁਣ ਕਾਕੀ ਦਾ ਕਾਜ ਕਰਨਾ ਹੈ, ਉਸ ਲਈ ਘਰ ਵਿੱਚ ਪੈਸਾ ਨਹੀਂ, ਮੈਨੂੰ ਤੁਹਾਡੀ ਕਿਰਪਾ ਦੀ ਲੋੜ ਹੈ। ਤਾਂ ਗੁਰੂ ਜੀ ਨੇ ਭਾਈ ਭਗੀਰਥ ਜੀ ਨੂੰ ਸੱਦਿਆ ਅਤੇ ਕਿਹਾ ਕਿ ਮਰਦਾਨੇ ਕੋਲੋਂ ਸਾਰੀ ਮੌਜ ਲਿਖ ਲੈ ਤੇ ਸਾਰਾ ਸਮਾਨ ਲਿਖ ਲੈ ਜੋ ਵੀ ਕਾਕੀ ਦੇ ਵਿਆਹ ਲਈ ਲੋੜੀਂਦਾ ਹੈ, ਜਿਵੇਂ ਚੂੜਾ, ਸਾਲੂ, ਪਹਿਨਣ ਦੇ ਕੱਪੜੇ, ਗਹਿਣੇ ਆਦਿਕ। ਫਿਰ ਗੁਰੂ ਜੀ ਨੇ ਉਹਨਾਂ ਦੋਨਾਂ ਨੂੰ ਆਗਿਆ ਦਿੱਤੀ ਅਤੇ ਕਿਹਾ ਕਿ ਲਾਹੌਰ ਤੋਂ ਸਾਰਾ ਸਮਾਨ ਲੈ ਜਾਓ, ਮਰਦਾਨੇ ਦੀ ਧੀ ਦੇ ਵਿਆਹ ਵਿੱਚ ਕਿਸੇ ਵੀ ਗੱਲ ਦੀ ਕੋਈ ਥੋੜ ਨਹੀਂ ਹੋਣੀ ਚਾਹੀਦੀ। ਤਾਂ ਇਸ ਤਰ੍ਹਾਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਦੀ ਉਹਨਾਂ ਦੇ ਬੱਚੀ ਦੇ ਵਿਆਹ ਲਈ ਮਦਦ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ। ਧੰਨਵਾਦ।